ਤੋ ਸਤਿ ਸ੍ਰੀ ਅਕਾਲ।
ਜਿਹਨੂੰ ਮੇਰੀ ਵੀਡੀਓ
ਜਿਹਨੂੰ ਜਿਹਨੂੰ ਮੇਰੀ ਵੀਡੀਓ ਚੰਗੀ ਲੱਗੀ, ਸ਼ੇਅਰ ਕਰਕੇ ਜ਼ਰੂਰ ਦੱਸਿਓ।
ਦੋਸਤੋ, ਇਹ ਸੀ ਸਾਡਾ ਸਿਮਰਨਜੋਤ, ਅੱਜ ਪਹਿਲੀ ਵਾਰੀ ਬੋਲਿਆ ਤੇ ਅੱਜ ਪਹਿਲਾ ਦਿਨ ਇਹਦਾ ਦੌੜਦਾ ਸੀ ਤੇ ਅਸੀਂ ਲੈ ਗਏ ਇਹਨੂੰ ਢਾਹ ਵਾਲੇ ਰਾਹੇ ਤੇ, ਆਪਣੇ ਪਿੰਡ ਵਾਲੇ ਤੇ। ਤੇ ਮਿਹਨਤ ਦਾ ਛੇਵਾਂ ਦਿਨ ਹੈ ਤੇ ਅੱਜ ਇਹਦੀ ਲਵਾਈ ਅੱਠ ਸੌ ਮੀਟਰ ਰੇਸ। ਇਹਨੇ ਤਾਂ ਕਹਿੰਦਾ ਸੀ, ਪਾਪਾ ਮੈਂ ਵੀ ਭੱਜਣਾ ਜਿਵੇਂ ਪਿੰਕਾ ਜਰਗ ਭੱਜਦਾ। ਮੈਂ ਕਿਹਾ ਕੋਈ ਨਹੀਂ ਪੁੱਤ, ਤੈਨੂੰ ਲੈ ਕੇ ਚੱਲਾਂਗੇ। ਹੌਲੀ ਹੌਲੀ ਮਿਹਨਤ ਦਾ ਛੇਵੇਂ ਦਿਨ ਤੇ ਅੱਜ ਇਹਨੂੰ ਮੈਂ ਲੈ ਗਿਆ ਢਾਹ ਵਾਲੇ ਰਾਹੇ ਤੇ, ਤੇ ਉੱਥੇ ਇਹਨੂੰ ਅੱਠ ਸੌ ਮੀਟਰ ਦਾ ਟਾਰਗੇਟ ਸੀ ਸਾਡਾ। ਤੇ ਮੈਂ ਪਹਿਲਾਂ ਤਾਂ ਕਿਹਾ ਹਾਂ ਦਰਖਤ ਜਿਹੜਾ ਖੜਾ, ਮੈਂ ਕਿਹਾ ਇੱਥੋਂ ਤੱਕ ਹੀ ਜਾਣਾ। ਚਲੋ ਉੱਥੋਂ ਤੱਕ ਇਹ ਪਹੁੰਚਿਆ ਹੌਲੀ ਹੌਲੀ ਡਿੱਗਦਾ ਢਹਿੰਦਾ, ਕਿਉਂ ਪਹਿਲਾ ਦਿਨ ਸੀ, ਮਿਹਨਤ ਦਾ ਛੇਵਾਂ ਦਿਨ ਸੀ। ਜਦੋਂ ਇੱਥੇ ਆ ਗਿਆ ਖੜਨ ਲੱਗਿਆ, ਮੈਂ ਕਿਹਾ ਨਹੀਂ ਬਈ, ਇੱਦੋਂ ਅਗਲੇ ਦਰਖਤ ਕੋਲੇ ਜਾਣਾ, ਟਾਹਲੀ ਲੱਗੀ ਹੈ ਜਿਹੜੀ। ਫਿਰ ਕਹਿੰਦਾ ਚਲੋ ਠੀਕ ਆ, ਡਿੱਗਦਾ ਢਹਿੰਦਾ ਚੱਲ ਡਰ ਦੇ ਨਾਲ ਤੁਰਿਆ ਗਿਆ। ਤੇ ਜਦੋਂ ਉਹ ਟਾਹਲੀ ਕੋਲੇ ਪਹੁੰਚ ਗਿਆ ਇਹ ਤੇ ਨੇੜੇ ਆ ਗਿਆ ਜਮਾਂ ਤੇ ਹੌਲੀ ਹੋਣ ਲੱਗਿਆ। ਮੈਂ ਕਿਹਾ ਹੌਲੀ ਨਹੀਂ ਹੋਣਾ ਭਾਈ, ਖਿੱਚ ਕੇ ਰੱਖ ਕੰਮ। ਚੱਲ ਇਹ ਟਾਹਲੀ ਦੇ ਜਦੋਂ ਨਜ਼ਦੀਕ ਪਹੁੰਚਿਆ ਤਾਂ ਇਹਨੂੰ ਫਿਰ ਮੈਂ ਕਿਹਾ ਵੀ ਖਿੱਚ ਕੇ ਰੱਖ, ਆਪਾਂ ਤਾਂ ਇਹ ਟਾਹਲੀ ਤੋਂ ਵੀ ਅੱਗੇ ਜਾਣਾ, ਅੱਗੇ ਜਿਹੜਾ ਪਿਆ ਪੈਪ ਪਈ ਆ, ਪਹੀ ਆਉਂਦੀ ਆ, ਉਹਦੇ ਤੱਕ ਜਾਣਾ। ਫਿਰ ਇਹਨੇ ਖਿੱਚਤਾ ਕੰਮ ਥੋੜ੍ਹਾ ਜਿਹਾ ਹੋਰ ਤੇ ਥੋੜ੍ਹਾ ਜਿਹਾ ਹੋਰ ਖਿੱਚਤਾ ਤੇ ਖਿੱਚ ਕੇ ਕੰਮ ਤੇ ਅੱਗੇ ਪਹੁੰਚ ਗਏ। ਪਹੁੰਚ ਗਏ ਜਦੋਂ ਤੇ ਪਹੁੰਚ ਕੇ ਜਦੋਂ ਤੇ ਉੱਥੋਂ ਫੇਰ ਭੱਜਿਆ ਗਿਆ ਇਹ, ਤੇ ਉੱਥੇ ਜਾ ਕੇ ਜਦੋਂ ਇਹਨੂੰ ਦੱਸਿਆ ਵੀ ਹਾਂ ਜਿਹੜੀ ਆ ਗਈ ਤੇ ਉੱਥੇ ਤੈਨੂੰ।